ਜਿੰਨੇ ਇੱਥੇ patarkaar ਬੈਠੇ ਨੇ, ਇਹਨਾਂ ਦੇ ਵਿੱਚੋਂ ਕੋਈ ਹੈ ਬੰਦਾ, ਕੋਈ ਹੈ ਇਹੋ ਜਿਹਾ patarkaar ਜਿਹਨੇ ਕਿਸੇ ਤੋਂ ਕੋਈ ਨਵਾਂ ਪੈਸਾ ਲਿਆ ਹੋਵੇ?
ਕਿਉਂਕਿ ਜਿਸ ਤਰ੍ਹਾਂ ਦੀਆਂ ਬੰਦਸ਼ਾਂ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਨਿੱਕੀ ਨਿੱਕੀ ਗੱਲ ਤੇ ਫੜ ਕੇ ਕੇਸ ਬਣਾ ਦਿੱਤੇ ਜਾਂਦੇ ਨੇ।
ਪਰ ਰਸਤਾ ਆਪਾਂ ਚੁਣਨਾ ਵੀ ਆਪਾਂ ਕਿਸ ਰਸਤੇ ਨੂੰ ਪਸੰਦ ਕਰਦੇ ਹਾਂ, ਸਾਡੀ ਜ਼ਮੀਰ ਕਿੱਥੇ ਜਾ ਕੇ ਖਲੋਤੀ ਹੈ।
12 ਵਜੇ ਜਦੋਂ ਫੋਨ ਆਇਆ, ਉਹ ਕਹਿੰਦੇ ਅਸੀਂ ਇੱਕ ਝੋਟਾ ਦਾਨ ਕਰਿਆ, ਵੀ ਫਰੰਟ ਪੇਜ ਤੇ ਖਬਰ ਆ ਜੂਗੀ।
ਵੀ ਪੱਤਰਕਾਰੀ ਤੇ ਸਾਹਿਤਕਾਰੀ ਦਾ ਥੋੜ੍ਹਾ ਜਿਹਾ ਅੰਤਰ ਇਹ ਹੈ।
ਆਪਣੀ ਸਟੇਟਸ ਨੂੰ ਬਣਾ ਕੇ ਰੱਖਣਾ, ਇਹ ਸਾਡਾ ਪੱਤਰਕਾਰੀ ਦਾ ਪਹਿਲਾ ਫਰਜ਼ ਆ। ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਸਾਹਿਤਕਾਰ ਅਤੇ ਵਿਦਵਾਨ ਸੱਜਣੋ, ਮੇਰੇ ਸਾਹਮਣੇ ਬੈਠੇ ਮੇਰੇ patarkaar ਵੀਰ ਅਤੇ ਸਾਹਿਤਕਾਰ ਵੀਰੋ, ਮੇਰੇ ਤੋਂ ਪਹਿਲਾਂ Surinder Rampuri ਜੀ ਪੱਤਰਕਾਰੀ ਬਾਰੇ ਬਹੁਤ ਖੁੱਲ੍ਹ ਕੇ ਗੱਲਾਂ ਕਰ ਗਏ ਨੇ, ਕੀ ਸਮੱਸਿਆਵਾਂ ਆਉਂਦੀਆਂ ਨੇ, ਸਰਕਾਰਾਂ ਵੱਲੋਂ ਕੀ ਠੋਸੀਆਂ ਜਾਂਦੀਆਂ ਨੇ। ਮੈਂ ਤਾਂ ਸਿਰਫ ਥੋੜ੍ਹਾ ਜਿਹਾ ਸ਼ਾਰਟ ਕਰੂੰਗਾ ਕਿ ਜਿਹੜਾ ਪੱਤਰਕਾਰੀ ਦਾ ਰੁਤਬਾ ਉਹ ਬਹੁਤ ਉੱਚਾ ਬਣਾ ਕੇ ਰੱਖਣਾ ਚਾਹੀਦਾ। patarkaar ਨੂੰ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਐਂ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਕਿਤੋਂ ਆਏ ਹੋ ਤਾਂ ਮਗਰੋਂ ਕੋਈ ਕਹਿ ਦੇਵੇ, ਲੈ ਆਹ ਲੈ ਇੰਨੇ ਲੈ ਗਿਆ, ਇੰਨੇ ਲੈ ਗਿਆ। ਆਪਣੀ ਸਟੇਟਸ ਨੂੰ ਬਣਾ ਕੇ ਰੱਖਣਾ, ਇਹ ਸਾਡਾ ਪੱਤਰਕਾਰੀ ਦਾ ਪਹਿਲਾ ਫਰਜ਼ ਆ। ਮੈਂ ਇੱਕ ਮਿਸਾਲ ਦਿੰਦਾ ਕਿ ਮੇਰੇ ਦਿਮਾਗ 'ਚੋਂ ਕਦੇ ਨਹੀਂ ਨਿਕਲਦੀ ਉਹ ਮਿਸਾਲ। ਇੱਕ ਕਾਨਫਰੰਸ ਹੋ ਰਹੀ ਸੀ ਭਾਗਪੁਰਾ ਵਿਖੇ। ਅਵਤਾਰ ਜੀ, ਤੁਸੀਂ ਵੀ ਉਹਦੇ ਵਿੱਚ ਸ਼ਾਇਦ ਸ਼ਾਮਲ ਹੋਵੋਗੇ। ਉਹ ਉੱਥੇ ਸੁਖਬੀਰ ਸਿੰਘ ਬਾਦਲ ਆਏ ਹੋਏ ਸੀ, ਸ਼ਰਨਜੀਤ ਢਿੱਲੋਂ ਆਏ ਹੋਏ ਸੀ। ਤਾਂ ਮਹੇਸ਼ਇੰਦਰ ਗਰੇਵਾਲ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਇਹ ਗੱਲ ਕਹੀ ਕਿ patarkaar ਤਾਂ ਪੈਸੇ ਤੋਂ ਬਿਨਾਂ ਗੱਲ ਨਹੀਂ ਕਰਦੇ। ਮੈਨੂੰ ਯਾਦ ਆ, ਸਾਡੇ ਵਿੱਚ ਬੈਠੇ ਨੇ, ਮੈਨੂੰ ਮਾਣ ਆ ਇਹਨਾਂ ਤੇ, ਗੁਰਦੀਪ ਸਿੰਘ ਟੱਕਰ ਜਦੇ ਉੱਠ ਕੇ ਖੜ੍ਹੇ ਹੋ ਗਏ। ਭੂਮ ਕਲਾਂ ਇਹ ਕਾਨਫਰੰਸ ਹੋ ਰਹੀ ਸੀ। ਹਾਂ, ਇਹ ਖੜ੍ਹੇ ਹੋ ਕੇ ਪੁੱਛਣ ਲੱਗੇ ਗਰੇਵਾਲ ਸਾਹਿਬ ਨੂੰ, ਕੋਈ ਪ੍ਰੂਫ ਦਿਓ ਤੁਸੀਂ। ਰੌਲਾ ਪੈ ਗਿਆ, ਅਸੀਂ ਸਾਰੇ ਵੀ ਖੜ੍ਹੇ ਹੋ ਗਏ। ਅਸੀਂ ਪੰਡਾਲ ਤੋਂ ਬਾਹਰ ਇੱਕ ਕਿਸਮ ਦਾ ਵਾਕਆਊਟ ਕਰ ਗਏ। ਮਗਰੇ ਢਿੱਲੋਂ ਸਾਹਿਬ, ਮਗਰੇ ਹੋਰ ਵੱਡੇ ਵੱਡੇ ਲੀਡਰ, ਅਟਵਾਲ ਸਾਹਿਬ ਸਾਰੇ ਆ ਗਏ, ਸਾਨੂੰ ਘੇਰ ਲਿਆ। ਫਿਰ ਇਹਨਾਂ ਨੇ ਇਹ ਦਲੀਲ ਦਿੱਤੀ ਵੀ ਸਾਨੂੰ ਕੋਈ ਮਿਸਾਲ ਤਾਂ ਦਵੋ, ਜਿੰਨੇ ਇੱਥੇ patarkaar ਬੈਠੇ ਨੇ, ਇਹਨਾਂ ਦੇ ਵਿੱਚੋਂ ਕੋਈ ਹੈ ਬੰਦਾ, ਕੋਈ ਹੈ ਇਹੋ ਜਿਹਾ patarkaar ਜਿਹਨੇ ਕਿਸੇ ਤੋਂ ਕੋਈ ਨਵਾਂ ਪੈਸਾ ਲਿਆ ਹੋਵੇ?
ਮਹੇਸ਼ਇੰਦਰ ਗਰੇਵਾਲ ਨੂੰ ਇਸ ਗੱਲ ਤੇ ਮਾਫੀ ਮੰਗਣੀ ਪਈ ਸੀ। ਉਸ ਤੋਂ ਬਾਅਦ ਹੀ ਅਸੀਂ ਸਾਰੇ patarkaar ਅੰਦਰ ਗਏ ਸੀ। ਹੁਣ ਮੈਂ ਗੱਲ ਕਰਦਾ ਕਿ ਜਿਹੜਾ patarkaar ਆ, ਪੱਤਰਕਾਰੀ ਆ ਜਿਹੜੀ, ਉਹ ਸਾਹਿਤ ਦਾ ਹੀ ਇੱਕ ਅੰਗ ਹੁੰਦੀ ਆ। ਜਿਵੇਂ ਸਾਹਿਤਕਾਰ ਵੀਰ, ਕਵੀ ਜਾਂ ਲੇਖਕ ਜਾਂ ਕਹਾਣੀਕਾਰ punjabi ਮਾਂ ਬੋਲੀ ਦੀ ਸੇਵਾ ਕਰਦੇ ਨੇ, ਉਸੇ ਤਰ੍ਹਾਂ patarkaar ਵੀ ਇਹ ਸੇਵਾ ਨਿਭਾ ਰਹੇ ਨੇ। ਪਰ ਮੈਨੂੰ ਲੱਗਦਾ ਕਿ patarkaar ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਹ ਸੇਵਾ ਨਿਭਾ ਰਹੇ ਨੇ। ਮੈਨੂੰ ਯਾਦ ਆ ਬਈ ਕਈ ਪਰੇਸ਼ਾਨੀਆਂ ਆਉਂਦੀਆਂ ਨੇ ਉਦੋਂ, ਜਦੋਂ ਅਸੀਂ ਖਬਰ ਭੇਜਦੇ ਹਾਂ, ਖਬਰ ਭੇਜਣ ਤੋਂ ਬਾਅਦ ਵੀ ਆਉਂਦੀਆਂ ਨੇ। ਮੈਨੂੰ ਯਾਦ ਆ ਬਈ ਇੱਕ ਵਾਰ ਉਹ ਮਤਲਬ ਇੱਕ ਵਾਰ ਮੈਂ, ਹਾਸੇ ਦੀ ਗੱਲ ਵੀ ਆ ਬਈ ਇੱਕ ਵਾਰ ਮੈਂ ਉਦੋਂ ਬਾਅਦ ਮੈਂ ਆਪਣਾ ਫੋਨ ਬੰਦ ਕਰ ਦਿੰਦਾ 9 ਵਜੇ। ਹਾਸੇ ਦੀ ਗੱਲ ਵੀ ਆ, ਵਧੀਆ ਵੀ ਗੱਲ ਆ। ਔਰ ਉਹਨੂੰ ਮੈਨੂੰ 12 ਵਜੇ ਰਾਤ ਨੂੰ ਫੋਨ ਆਇਆ ਕਿਸੇ ਦਾ। ਮੈਂ ਪੱਤਰਕਾਰੀ ਕੀਤੀ ਹੈ ਜੀ ਅਜੀਤ ਵਿੱਚ। 12 ਵਜੇ ਜਦੋਂ ਫੋਨ ਆਇਆ, ਉਹ ਕਹਿੰਦੇ ਅਸੀਂ ਇੱਕ ਝੋਟਾ ਦਾਨ ਕਰਿਆ, ਵੀ ਫਰੰਟ ਪੇਜ ਤੇ ਖਬਰ ਆ ਜੂਗੀ। ਮੈਂ ਕਿਹਾ ਵੀ ਮੈਂ ਤਾਂ ਹੈਰਾਨ ਵੀ ਤੂੰ ਝੋਟਾ 12 ਵਜੇ ਦਾਨ ਕਰਿਆ ਰਾਤ ਨੂੰ। ਉਹ ਕਹਿੰਦੇ ਹਾਂ, ਮੀਟਿੰਗ ਹੋਈ ਆ, ਇਕੱਠ ਹੋਇਆ, ਝੋਟਾ ਦਾਨ ਕਰਿਆ। ਮੈਂ ਫੋਨ ਕੱਟਤਾ। ਦੂਜੇ ਦਿਨ ਮੈਂ ਉਸ ਬੰਦੇ ਨੂੰ ਫੋਨ ਕਰੇ ਗਿਆ, ਵਾਰ-ਵਾਰ, ਵਾਰ-ਵਾਰ ਫੋਨ ਕਰੀ ਗਿਆ, ਫੋਨ ਹੀ ਨਹੀਂ ਚੱਕਿਆ। ਮੈਨੂੰ ਲੱਗਿਆ ਵੀ ਇਹ ਝੋਟਾ ਇਹਨੇ ਦਾਨ ਨਹੀਂ ਕਰਿਆ, ਵੇਚਣ ਚਲਿਆ ਗਿਆ। ਤੇ 3-4 ਦਿਨ ਬਾਅਦ ਉਹ ਮੈਨੂੰ ਕਿਤੇ ਫਿਰਦਾ ਤੁਰਦਾ ਬੰਦਾ ਮਿਲ ਗਿਆ। ਮੈਂ ਕਿਹਾ ਵੀ ਉਹ ਝੋਟੇ ਦਾ ਕੀ ਬਣਿਆ? ਕਹਿੰਦਾ ਉਹ ਤਾਂ ਦੋ ਪੈਗ ਲੱਗੇ ਹੋਏ ਸੀ। ਇਹ ਵੀ ਜਾਣੀ ਦੀ ਲੋਕਾਂ ਦਾ ਵਤੀਰਾ ਹੈ ਪੱਤਰਕਾਰੀ ਦੇ ਇਹ ਵਿੱਚ। ਹੁਣ ਇਹ ਜਿਹੜਾ ਸਾਡਾ ਅੱਜ ਦਾ ਪੱਤਰਕਾਰੀ ਸਨਮਾਨ ਸਮਾਰੋਹ ਆ, ਇਹ ਸਾਨੂੰ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਕਿ ਜਿਸ ਜ਼ਿਲ੍ਹੇ ਦੇ ਵਿੱਚ ਅਸੀਂ ਬੈਠੇ ਹਾਂ, ਉਸ ਜ਼ਿਲ੍ਹੇ ਦੇ ਵਿੱਚ, ਲੁਧਿਆਣੇ ਦੇ ਵਿੱਚ, ਲੁਧਿਆਣਾ ਜਿਹੜਾ ਸ਼ਹਿਰ ਆ, ਉਹ punjabi ਪੱਤਰਕਾਰੀ ਦਾ ਪਿਤਾਮਾ ਹੈ। ਕਿਵੇਂ? ਜਦੋਂ ਅੰਗਰੇਜ਼ ਆਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਇੱਕ ਪੱਥਰ ਦੀ ਪ੍ਰੈਸ ਲਾਈ ਸੀ। ਪੱਥਰ ਦੀ ਪ੍ਰੈਸ ਲਾ ਕੇ ਉਹਨਾਂ ਨੇ ਜਿਹੜੇ ਆਪਣੇ ਈਸਾਈ ਮਿਸ਼ਨਰੀ ਸੀ, ਉਹਨਾਂ ਨੇ ਆਪਣਾ ਪ੍ਰਚਾਰ ਇੱਕ ਚੌਂ ਪੱਤਰੀਆ ਗੁਰਮੁਖੀ ਮੈਗਜ਼ੀਨ ਦੇ ਨਾਲ ਸ਼ੁਰੂ ਕਰਿਆ ਸੀ ਔਰ ਉਹ ਵਧਦਾ ਫੁੱਲਦਾ ਹੁਣ ਤੁਸੀਂ ਸਾਰੇ ਬੈਠੇ ਹੋ, ਲੁਧਿਆਣੇ ਦੇ ਵਿੱਚ ਪੱਤਰਕਾਰੀ ਨੇ ਕਿਵੇਂ ਜਨਮ ਲਿਆ, ਕਿਵੇਂ ਉਹ ਵਧਿਆ ਫੁੱਲਿਆ। ਸੋ ਵੱਡੀ ਗੱਲ ਇਹ ਆ ਜੋ ਮੇਰੇ ਸਾਹਮਣੇ ਆਈ ਆ, ਉਹ ਇਹ ਕਿ punjabi ਪੱਤਰਕਾਰੀ ਨੂੰ punjabi ਸਾਹਿਤ ਸਭਾਵਾਂ ਵਾਲੇ ਆਪਣੇ ਹੀ ਸਮਝਦੇ ਨੇ।
ਪਰ ਰੱਖਿਆ ਇਹਨਾਂ ਨੂੰ ਥੋੜ੍ਹਾ ਜਿਹਾ ਬੇਪਰਵਾਹ ਹੋ ਕੇ ਪਰੇ ਹੀ ਰੱਖਿਆ। ਕਦੇ ਅੱਜ ਤੱਕ ਇਹਨਾਂ ਦਾ ਸਨਮਾਨ ਨਹੀਂ ਕਰਿਆ ਕਿਸੇ ਦਾ। ਇਹ ਜਿਹੜੀ ਪਿਰਤ ਪਾਈ ਆ punjabi ਸਾਹਿਤ ਸਭਾ ਭੈਣੀ ਸਾਹਿਬ ਨੇ, ਇਹ ਬਹੁਤ ਵਧੀਆ ਪਿਰਤ ਆ। ਇਹਦੇ ਵਿੱਚ ਕਈ ਪਹਿਲੀ ਪਹਿਲੀ ਇਹ ਲੜੀ ਆ, ਇਹਦੇ ਵਿੱਚ ਕਈ ਸੱਜਣ ਨਾਰਾਜ਼ ਵੀ ਹੋਏ ਨੇ। ਇਹ ਤਾਂ ਕਹਿੰਦੇ ਵੀ ਲੜੀ ਸਾਡੀ ਜਾਰੀ ਰਹੂਗੀ। ਅੱਠ patarkaar ਅਸੀਂ ਇਸ ਵਾਰ ਕਰੇ ਨੇ, ਅੱਠ patarkaar ਅਸੀਂ ਅਗਲੀ ਵਾਰ ਕਰਾਂਗੇ। ਇਹ ਜਿਹੜੇ patarkaar ਅੱਜ ਸਨਮਾਨਿਤ ਕਰੇ ਨੇ, ਮੈਂ ਕਿਉਂਕਿ ਮਾਛੀਵਾੜੇ ਤੋਂ ਵੀ ਸਭਾ ਦੀਆਂ ਖਬਰਾਂ ਲੱਗਦੀਆਂ ਨੇ, ਕੁਹਾੜੇ ਤੋਂ ਵੀ ਸਭਾ ਦੀਆਂ ਖਬਰਾਂ ਲੱਗਦੀਆਂ ਨੇ, ਤਾਂ ਉਹਨਾਂ ਦਾ ਸਨਮਾਨ ਕਰਨਾ ਸਭਾ ਵੱਲੋਂ ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਵੀ ਮੈਂ ਤਾਂ 30 ਸਾਲ ਪੱਤਰਕਾਰੀ ਕਰੀ ਆ, ਮੈਨੂੰ ਤਾਂ ਸਵੇਰੇ ਕਿਸੇ ਦਾ ਧੰਨਵਾਦ ਦਾ ਫੋਨ ਅੱਜ ਤੱਕ ਨਹੀਂ ਆਇਆ, ਕੰਨਾਂ ਨੇ ਸੁਣਿਆ ਹੀ ਨਹੀਂ। ਆਉਂਦਾ ਕੀ ਸੀਗਾ? ਕਿਉਂ ਬਈ ਮੈਂ ਤੈਨੂੰ ਇਕੱਠ ਵਿੱਚ ਬੈਠਾ ਨਹੀਂ ਦਿਖਿਆ, ਮੇਰਾ ਨਾਂ ਨਹੀਂ ਪਾਇਆ, ਮੇਰੀ ਫੋਟੋ ਕੱਟੀ ਗਈ। ਹੈਂਜੀ, ਇਹੋ ਜਿਹੇ ਉਲਾਂਭੇ ਆਉਂਦੇ ਸੀ। ਪਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਪੱਤਰਕਾਰੀ ਦਾ punjabi ਸਾਹਿਤ ਸਭਾ ਨੇ, ਭੈਣੀ ਸਾਹਿਬ ਨੇ ਸਨਮਾਨ ਕੀਤਾ ਔਰ ਅਸੀਂ ਅਹਿਸਾਨਮੰਦ ਹਾਂ ਉਹ ਪੱਤਰਕਾਰਾਂ ਦੇ ਜਿਹੜੇ ਇਸ ਸਭਾ ਦੀਆਂ ਖਬਰਾਂ ਨੂੰ ਸੰਸਾਰ ਦੇ ਵਿੱਚ ਪਹੁੰਚਾਉਂਦੇ ਨੇ। ਮੈਂ ਤਾਂ ਇੰਨਾ ਹੀ ਕਹੂੰਗਾ, ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਗਲਤੀ ਹੋਵੇ ਤਾਂ ਮਾਫ਼ ਕਰਨਾ।
ਦੋਸਤੋ, ਮਾਸਟਰ ਜੀ ਦੇ ਪਿੱਛੇ ਇੱਕ ਬੜੇ ਲੰਮੇ ਅਰਸੇ ਦਾ ਤਜਰਬਾ ਬੋਲਦਾ। ਇਹਨਾਂ ਦੇ ਕੋਲ ਬੜਾ ਵੱਡਾ ਤਜਰਬਾ ਹੈ। ਜਿਹਨੇ ਅੱਜ ਪੱਤਰਕਾਰੀ ਸ਼ੁਰੂ ਕਰਨੀ ਆ, ਉਹਨੂੰ ਮਾਸਟਰ Tellu Ram ਦੇ ਕੋਲ ਬਹਿਣ ਦੀ ਬਹੁਤ ਵੱਡੀ ਲੋੜ ਆ। ਇੱਕ ਗੱਲ ਮੈਂ ਇਹਨਾਂ ਦੀ ਗੱਲ ਦੇ ਨਾਲ ਸੰਬੰਧਿਤ ਮੈਨੂੰ ਯਾਦ ਆ ਗਈ, ਕਈ ਵਾਰੀ ਗੱਲ ਭੁੱਲ ਜਾਂਦੀ ਆ। ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਅਸ਼ੀਰਵਾਦ ਦੇ ਨਾਲ ਮੈਂ ਇੱਥੋਂ ਮਾਛੀਵਾੜੇ ਸਾਹਿਬ ਗਿਆ, ਅੱਜ ਤੋਂ ਸਾਲ ਕੁ ਪਹਿਲਾਂ ਦੀ ਗੱਲ ਹੋਣੀ ਆ। ਮਾਛੀਵਾੜੇ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਟੱਕਰ, ਕਰਮਜੀਤ ਸਿੰਘ ਜੀ ਆਜ਼ਾਦ ਇੱਕੋ ਹੀ ਦਫ਼ਤਰ ਦੇ ਵਿੱਚ ਬੈਠੇ ਸਨ ਤੇ ਮੈਂ ਕੁਛ ਮਾਲਾ ਤੇ ਕੁਛ ਸਰੋਪਾ ਲੈ ਕੇ ਇਹਨਾਂ ਦੇ ਦਫ਼ਤਰ 'ਚ ਕੁਛ ਬਰਫੀ ਦਾ ਇੱਕ ਡੱਬਾ ਲੈ ਕੇ ਉੱਥੇ ਗਿਆ ਤੇ ਇਹਨਾਂ ਦੇ ਦਰਸ਼ਨ ਕੀਤੇ। ਮੈਂ ਉਹ ਵਸਤੂਆਂ ਇਹਨਾਂ ਨੂੰ ਭੇਟ ਕੀਤੀਆਂ ਤੇ ਨਾਲ ਉੱਪਰ 5-500 ਰੁਪਈਆ ਜਿਹੜਾ ਸੀ ਉਹ ਰੱਖ ਕੇ ਤੇ ਇਹਨਾਂ ਨੂੰ ਦਿੱਤਾ ਕਿ ਇਹ ਭੈਣੀ ਸਾਹਿਬ ਵੱਲੋਂ ਅਸ਼ੀਰਵਾਦ ਹੈ, ਸਤਿਗੁਰੂ ਜੀ ਨੇ ਭੇਜਿਆ। ਤੇ ਦੋਸਤੋ, ਤੁਸੀਂ ਹੈਰਾਨ ਹੋਵੋਗੇ, ਜਿਹੜੀ ਮਾਸਟਰ Tellu Ram ਜੀ ਨੇ ਗੱਲ ਹੁਣੇ ਹੁਣੇ ਆਖੀ ਆ ਕਿ ਸਰਦਾਰ ਗੁਰਦੀਪ ਸਿੰਘ ਟੱਕਰ ਹੋਣਾਂ ਨੇ ਤੇ ਕਰਮਜੀਤ ਆਜ਼ਾਦ ਹੋਣਾਂ ਨੇ ਉਹ 5-500 ਰੁਪਈਆ ਇਹਨਾਂ ਨੇ ਮੈਨੂੰ ਕਿਹਾ, ਬਾਬਾ ਜੀ ਪੈਸੇ ਰੱਖ ਲਓ, ਪੈਸੇ ਨਹੀਂ ਅਸੀਂ ਲੈਣੇ, ਜਿਹੜਾ ਸਰੋਪਾ ਭੈਣੀ ਸਾਹਿਬੋਂ ਆਇਆ ਉਹ ਅਸੀਂ ਲੈ ਲੈਂਦੇ ਹਾਂ।
تے ایہہ بڑی وڈی مثال آ ماسٹر جی نے جیہڑی گل کیتی آ، اور میں گردیپ سنگھ ٹکر ہوناں نوں بڑے نیڑیوں ہو کے ویکھیا کہ لالچ اک رتی دا وی ایہناں دے کول کدی وی، مطلب ایہناں نے اس پاسے سوچیا ہی نہیں تے اپنے کم پرتی ایمانداری دکھا کے اور جنتا دیاں مشکلاں نوں اپنیاں مشکلاں سمجھ کے تے پہل دے آدھار دے اتے ایہہ سارے patarkaar, سندیپ بیٹھا سامنے، پرمجیت بیٹھے آ لکھووال توں، اوتار سنگھ بھاگپور بیٹھے نیں۔ میں ہن تک کسے وی کم ایہناں کول گیا، ستگرو جی دا ناں لے کے ایہناں نے اوہی کم جیہڑا اوسے ٹائم کیتا، ایہناں نے کوئی وی اوتھے کنتو پرنتو نہیں کیتا۔ میں ایہناں دا دھنواد کردا جی بہت بہت۔
پیارے ساتھیو، اج دا پہلاں تاں آپاں گل کر لئیے خلیل خان ہوناں دے پرچے دی۔ مینوں ایہناں دا ایہہ کھوج پربندھ بہت مینوں چنگا لگیا۔ اصل وچ جدوں اسیں PhD دے کوئی تھیسس لکھدے ہاں، ساڈیاں لمیٹیشنز وی ہوندیاں نیں تے ساڈے کچھ ٹیچے وی ہوندے نیں۔ اکیڈمک کم وی ہے، کھوج کم وی ہے۔ ایہناں نے اکیڈمک دے نال کھوج کم جیہڑا سارا کیتا ہے، ایہہ بہت ڈھنگ نال کیتا ہے، ترتیب وار کیتا ہے۔ لمیٹیشنز تاں اپنیاں ہریک اکیڈمک کم دیاں ہوندیاں نیں۔ تے ایہناں نے punjabi یونیورسٹی پٹیالہ توں اک PhD دا تھیسس لکھیا ہے۔ ایہناں دے نگران سیگے ਡਾਕਟਰ ਪ੍ਰੋਫੈਸਰ ਜਸਪਾਲ ਕੌਰ ਧੰਜੂ। میں ایہناں نوں وشیش ਤੌਰ ਤੇ ਇਸ PhD ਦੇ ਥੀਸਸ ਲਈ ਵਧਾਈ ਦਿੰਦਾ। ਤੇ ਮੈਨੂੰ ਹੋਰ ਵੀ ਖੁਸ਼ੀ ਦੀ ਗੱਲ ਹੈ ਬਈ ਅਸੀਂ ਕਿਤਾਬਾਂ ਤੇ ਤਾਂ ਗੋਸ਼ਟੀਆਂ ਕਰਾ ਲੈਂਦੇ ਹਾਂ, ਇਹ ਸਾਹਿਤ ਸਭਾ ਭੈਣੀ ਸਾਹਿਬ ਨੇ ਇੱਕ ਚੰਗੀ, ਬਹੁਤ ਵਧੀਆ ਪਰੰਪਰਾ ਪਾਈ ਹੈ ਕਿ ਇਹ ਖੋਜ ਪ੍ਰਬੰਧ ਆਪਣੇ PhD ਦੇ ਥੀਸਸ ਤੇ, ਜਿਹੜਾ ਕਿ ਸਾਡੇ ਬਹੁਤ ਹੀ ਕਰੁਣਾਮਈ ਘਟਨਾ ਦੇ ਉੱਤੇ ਲਿਖਿਆ ਗਿਆ ਹੈ, ਤੇ ਇਹਦੇ ਉੱਤੇ ਇਹਨਾਂ ਨੇ ਆਪਣਾ ਚਰਚਾ ਕਰਵਾ ਕੇ ਬਹੁਤ ਵੱਡਮੁੱਲਾ ਕੰਮ ਕੀਤਾ ਹੈ। ਇਸ ਲਈ ਵਿਸ਼ੇਸ਼ ਵਧਾਈ ਹੈ। ਇਹਨਾਂ ਨੇ ਨਵੀਂ ਪਰੰਪਰਾ ਪਾਈ ਹੈ। ਮੈਂ ਨਹੀਂ ਦੇਖਿਆ ਬਈ ਕਿਤਾਬ ਛਪਣ ਤੋਂ ਪਹਿਲਾਂ PhD ਦੇ ਥੀਸਸ ਤੇ ਪਰਚਾ ਹੋਵੇ, ਤੇ ਮੈਨੂੰ ਚੰਗਾ ਲੱਗਿਆ, ਬਹੁਤ ਅੱਛੀ ਗੱਲ ਹੈ। ਤੇ ਅੱਗੇ ਇਸ ਤਰ੍ਹਾਂ ਦੇ ਕੰਮ ਹੋਣੇ ਵੀ ਚਾਹੀਦੇ ਨੇ, ਕਿਉਂਕਿ ਇਹਦੇ ਨਾਲ ਬੱਚੇ ਜੇਹੜੇ ਨਵੇਂ ਡਾਕਟਰ ਬਣਦੇ ਨੇ, ਉਹ ਵੀ ਉਤਸ਼ਾਹਤ ਹੁੰਦੇ ਨੇ। ਉਹਨਾਂ ਨੂੰ ਲੱਗਦਾ ਹੈ ਵੀ ਯੂਨੀਵਰਸਿਟੀ ਤੋਂ ਬਾਹਰ ਵੀ ਸਾਡੇ ਕੰਮ ਦੀ ਕੋਈ ਚਰਚਾ ਹੋ ਰਹੀ ਹੈ, ਕੰਮ ਦੀ ਕੋਈ ਪ੍ਰਸ਼ੰਸਾ ਹੋ ਰਹੀ ਹੈ। punjabi ਜਦੋਂ ਇਹਨਾਂ ਨੇ ਮੈਨੂੰ ਮੈਸੇਜ ਭੇਜਿਆ ਤੇ ਮੈਨੂੰ ਚੰਗਾ ਲੱਗਿਆ ਵੀ ਮੈਂ ਇਹਨਾਂ ਨੂੰ ਜਦੇ ਕਿਹਾ ਵੀ ਮੈਂ ਕੋਸ਼ਿਸ਼ ਕਰਾਂਗਾ, ਮੈਂ ਸਾਰੇ ਕੰਮ ਛੱਡ ਕੇ ਆਵਾਂਗਾ। ਤੇ ਕਾਰਨ ਇਹ ਕੀ ਹੈ, ਇਹ ਵੀ ਇੱਕ ਸਭਾ ਨੇ ਨਵੀਂ ਰਵਾਇਤ ਪਾਈ ਹੈ, ਲੇਖਕਾਂ ਦੇ ਸਨਮਾਨ ਹੁੰਦੇ ਰਹਿੰਦੇ ਨੇ। patarkaar ਭਾਈਚਾਰਾ ਹੈ, ਅਸਲ ਵਿੱਚ patarkaar ਤੇ ਲੇਖਕ ਦੋ ਅੱਡ ਅੱਡ ਫੀਲਡ ਨੇ, ਅਸੀਂ ਕਈ ਵਾਰੀ ਰਲਾ ਲੈਂਦੇ ਹਾਂ। ਤੇ ਇਹਨਾਂ ਨੇ patarkaar ਦੋਸਤਾਂ ਦੇ ਸਨਮਾਨ ਕਰਕੇ ਅੱਠ ਇਲਾਕੇ ਦੇ, ਇਹ ਸਭਾ ਨੇ ਇਲਾਕੇ ਦੇ ਅੱਠ ਪੱਤਰਕਾਰਾਂ ਦਾ ਸਨਮਾਨ ਕਰਕੇ ਵੱਡਾ ਕੰਮ ਕੀਤਾ ਹੈ। ਅੱਜ ਪੱਤਰਕਾਰੀ ਬਹੁਤ ਇੱਕ ਔਖਾ ਸਮੇਂ ਦੇ ਵਿੱਚੋਂ ਗੁਜ਼ਰ ਰਹੀ ਹੈ। ਅਜੋਕੀ ਪੱਤਰਕਾਰੀ ਲਈ ਇਹ ਬਹੁਤ ਔਖਾ ਸਮਾਂ ਹੈ ਕੁਛ ਸਾਲਾਂ ਤੋਂ, ਕਿਉਂਕਿ ਜਿਸ ਤਰ੍ਹਾਂ ਦੀਆਂ ਬੰਦਸ਼ਾਂ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਨਿੱਕੀ ਨਿੱਕੀ ਗੱਲ ਤੇ ਫੜ ਕੇ ਕੇਸ ਬਣਾ ਦਿੱਤੇ ਜਾਂਦੇ ਨੇ, ਇਹ ਬਹੁਤ ਇੱਕ ਮਾੜੇ ਸਮੇਂ ਚੋਂ ਅਸੀਂ ਗੁਜ਼ਰ ਰਹੇ ਹਾਂ। ਸੱਤਾ ਦਾ ਜਿਹੜੀ ਜ਼ਬਰ ਕਰ ਰਹੀ ਹੈ, ਉਹਦੇ ਅਸੀਂ ਉਹਨਾਂ ਸਮਿਆਂ ਚੋਂ ਗੁਜ਼ਰ ਰਹੇ ਹਾਂ ਜਿਨ੍ਹਾਂ ਤੇ, ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਹੀ ਕਿਹਾ ਸੇਖੋਂ ਸਾਹਿਬ ਨੇ, ਇਹ ਉਸਤਰਿਆਂ ਦੀ ਮਾਲਾ ਹੈ। ਇਹ ਅੱਜ ਦੀ ਪੱਤਰਕਾਰੀ ਕੋਈ ਸੌਖਾ ਕੰਮ ਨਹੀਂ ਹੈਗਾ। ਕੋਈ ਸਮਾਂ ਹੁੰਦਾ ਸੀ ਪੱਤਰਕਾਰੀ ਸੌਖੀ ਲੱਗਦੀ ਸੀ ਬਾਹਰ ਬੈਠਿਆਂ ਨੂੰ, ਪਰ ਸੌਖੀ ਉਦੋਂ ਵੀ ਨਹੀਂ ਸੀ। ਆਜ਼ਾਦੀ 1947 ਤੋਂ ਪਹਿਲਾਂ ਵੀ ਪੱਤਰਕਾਰੀ ਦਾ ਜੇ ਇਤਿਹਾਸ ਪੜ੍ਹਦੇ ਹਾਂ ਤਾਂ ਜਿਸ ਤਰ੍ਹਾਂ ਦੇ ਟ੍ਰਿਬਿਊਨ ਦੇ editor, ਜਿਸ ਤਰ੍ਹਾਂ ਦੇ ਹੋਰ ਦੋਸਤਾਂ ਤੇ ਜ਼ਬਰ ਜ਼ੁਲਮ ਕੀਤੇ ਸਰਕਾਰਾਂ ਨੇ, ਇੱਥੋਂ ਤੱਕ ਕੀਤਾ ਕਹਾਣੀਕਾਰਾਂ ਦੇ ਪ੍ਰੇਮ ਸਿੰਘ ਦੀ ਕਹਾਣੀਆਂ ਦੀ, ਮੁਨਸ਼ੀ ਪ੍ਰੇਮ ਚੰਦ ਜੀ ਦੀ ਕਹਾਣੀਆਂ ਦੀ ਕਿਤਾਬ ਅੰਗਰੇਜ਼ਾਂ ਨੇ ਇਕੱਠੀ ਕਰਕੇ ਸਾਰੀ ਦੀ ਸਾਰੀ ਜਾਲ ਦਿੱਤੀ ਸੀ। ਉਹ ਕਹਾਣੀ ਸੰਗ੍ਰਹਿ ਹੁਣ ਤੱਕ ਵੀ ਨਹੀਂ ਮਿਲਦਾ। ਪੱਤਰਕਾਰਾਂ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਇਸ ਤਰ੍ਹਾਂ ਦੀਆਂ ਅੰਕੁਸ਼ ਲਾਉਂਦੀਆਂ ਰਹੀਆਂ ਨੇ। ਹੁਣ ਪੱਤਰਕਾਰੀ ਦੀ ਪੜ੍ਹਾਈ ਵੀ ਹੁੰਦੀ ਹੈ ਕੁਛ ਵਰ੍ਹਿਆਂ ਤੋਂ। ਸੁਰਜੀਤ ਜੀ ਨੇ ਪੱਤਰਕਾਰੀ ਦੀ ਪੜ੍ਹਾਈ ਕੀਤੀ ਹੈ, ਮੈਂ ਵੀ ਐਮਏ ਦੇ ਵਿੱਚ ਪੱਤਰਕਾਰੀ ਦਾ ਇੱਕ paper ਪੜ੍ਹਿਆ।
ਅਸਲ ਵਿੱਚ ਖਬਰ ਭੇਜ ਦੇਣਾ ਹੀ ਪੱਤਰਕਾਰੀ ਨਹੀਂ ਹੈਗੀ, ਖਬਰ ਨੂੰ ਖੋਜ ਕੇ ਭੇਜਣਾ ਪੱਤਰਕਾਰੀ ਹੈ। ਖਬਰ ਨੂੰ ਲੱਭ ਕੇ ਲਿਆਉਣਾ। ਅਸੀਂ ਕਿਸੇ ਰਾਹ ਤੋਂ ਲੰਘ ਜਾਂਦੇ ਹਾਂ, ਟੁੱਟਿਆ ਰਾਹ ਦੇਖਦੇ ਹਾਂ, ਜੇ ਉਹਦੇ ਬਾਰੇ ਉੱਥੇ ਖੜ੍ਹ ਕੇ ਜਿਹੜੇ patarkaar ਨੇ ਆਪਣੀ ਸਟੋਰੀ ਬਣਾ ਲੈਣੀ ਹੈ, ਕਿਉਂਕਿ ਪੱਤਰਕਾਰੀ ਭਾਸ਼ਾ ਵਿੱਚ ਖਬਰ ਨੂੰ ਸਟੋਰੀ ਓ ਕਹਿੰਦੇ ਹਾਂ ਅਸੀਂ, ਤੇ ਉਹ ਪੱਤਰਕਾਰੀ ਨੂੰ ਅਸੀਂ ਖੋਜ ਪੱਤਰਕਾਰੀ ਕਹਿੰਦੇ ਹਾਂ। punjabi ਵਿੱਚ, ਪਹਿਲਾਂ ਇੰਗਲਿਸ਼ ਵਿੱਚ ਜ਼ਿਆਦਾ ਸੀ, ਹੁਣ punjabi ਵਿੱਚ ਵੀ ਖੋਜ ਪੱਤਰਕਾਰੀ ਦਾ ਰੁਝਾਨ ਹੈਗਾ, ਖੋਜ ਪੱਤਰਕਾਰੀ ਦੇ patarkaar ਹੈਗੇ ਨੇ। ਮੈਨੂੰ ਯਾਦ ਹੈ ਜਦੋਂ ਗੁਰਬਚਨ ਸਿੰਘ ਭੁੱਲਰ punjabi ਟ੍ਰਿਬਿਊਨ ਦੇ editor ਸੀ, ਕਿਉਂਕਿ ਜੇ ਤੁਹਾਡਾ ਜਿਹੜਾ editor ਹੈ ਉਹ ਜਾਗਰੂਕ ਹੈ ਤਾਂ ਪੱਤਰਕਾਰਾਂ ਨੇ ਵੀ ਜਾਗਰੂਕ ਹੋ ਜਾਣਾ। ਭੁੱਲਰ ਸਾਹਿਬ ਨੇ 6, 6:30 ਵਜੇ ਆਪਣੇ ਪੱਤਰਕਾਰਾਂ ਨੂੰ ਫੋਨ ਕਰਨੇ ਬਈ ਆਹ ਅਖਬਾਰ ਆਪਣੇ 'ਤੇ ਹੀ ਖਬਰ ਨਹੀਂ ਲੱਗੀ ਬਈ, ਫਲਾਣੇ ਅਖਬਾਰ 'ਚ ਲੱਗ ਗਈ ਹੈ, ਤੇ ਅਗਲੇ ਸਮੇਂ ਲਈ patarkaar ਸੁਚੇਤ ਹੋ ਜਾਂਦੇ ਸੀਗੇ। ਇਹ ਉਹਨਾਂ ਦਾ ਵੀ ਕੰਮ ਹੈ ਆਪਾਂ ਨੂੰ ਸੁਚੇਤ ਰੱਖਣਾ। ਦੂਸਰੀ ਗੱਲ, ਪੱਤਰਕਾਰੀ ਸਿਰਫ ਇਹ ਨਹੀਂ ਹੈਗੀ ਵੀ ਅਸੀਂ ਪ੍ਰੈਸ ਨੋਟ ਲੈ ਲਿਆ ਤੇ ਉਹ ਓਰੀਜਨਲ ਗਾਹਾਂ ਫਾਰਵਰਡ ਕਰਤਾ। ਜਿਹੜੇ ਕਿਸੇ ਸਮੇਂ ਕੀ ਹੁੰਦਾ ਸੀਗਾ, ਹੁਣ ਪੱਤਰਕਾਰਾਂ ਦਾ ਦੂਹਰਾ ਕੰਮ ਹੋ ਗਿਆ, ਜਿਹੜਾ ਕਿ ਡੈਸਕ ਟੇਬਲ 'ਤੇ ਬਹਿ ਕੇ ਡੈਸਕ 'ਤੇ ਆਪਣਾ ਸਬ editor ਕੰਮ ਕਰਦਾ ਸੀ, ਉਹ ਵੀ ਪੱਤਰਕਾਰਾਂ ਨੂੰ ਕਰਨਾ ਪੈਂਦਾ। ਅਸੀਂ ਦੇਖਿਆ ਇੱਥੋਂ ਖਬਰ ਜਾਂਦੀ ਸੀ, ਉਹਦਾ ਕੋਈ ਹੈਡਿੰਗ ਨਹੀਂ ਹੁੰਦਾ ਸੀ, ਹਰ ਹੈਡਿੰਗ ਸਬ editor ਕੱਢਦਾ ਸੀ। ਉਹਦਾ ਕੰਮ ਸੀ ਹੈਡਿੰਗ ਬਣਾਉਣਾ, ਸਬ ਹੈਡਿੰਗ ਬਣਾਉਣਾ ਤੇ ਉਹਨੂੰ ਚੀਰ ਫਾੜ ਕਰਕੇ ਆਪਣੇ ਹਿਸਾਬ ਨਾਲ ਸਟੋਰੀ ਲਿਖਣੀ। ਤੇ ਹੁਣ ਉੱਥੇ ਜਿਹੜੇ ਸਬ editor ਵੀ ਬੈਠੇ ਨੇ, ਉਹ ਪੱਤਰਕਾਰਾਂ 'ਤੇ ਬੋਝ ਦਿੰਦੇ ਨੇ ਕਿ ਤੁਹਾਡਾ ਹੈਡਿੰਗ ਵੀ ਬਣਿਆ ਹੋਇਆ ਆਵੇ, ਤੁਹਾਡੀ ਰਿਪੋਰਟ ਵੀ ਆਵੇ, ਤੇ ਉਹ ਤਾਂ ਉੱਦਾਂ ਕਈ ਤਾਂ ਉੱਦਾਂ ਹੀ ਚੇਪ ਦਿੰਦੇ ਨੇ, ਮੇਰੇ ਵਰਗੇ ਮਗਰੋਂ ਪਤਾ ਲੱਗਦਾ। ਤੇ ਮੈਨੂੰ ਇਹ ਗੱਲਾਂ ਚੰਗੀਆਂ ਲੱਗੀਆਂ। ਇੱਕ ਗੱਲ ਹੋਰ ਹੈ ਜਿਹੜੀ ਮੇਰੇ ਮਨ 'ਚ ਆਉਂਦੀ ਹੈ, ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਪੱਤਰਕਾਰੀ ਤੇ ਸਾਹਿਤਕਾਰੀ ਦਾ ਥੋੜ੍ਹਾ ਜਿਹਾ ਅੰਤਰ ਇਹ ਹੈ ਵੀ ਜਿਹੜੇ patarkaar ਦੋਸਤ ਨੇ, ਜਦੋਂ ਉਹ ਲਿਖਣ ਲੱਗਦੇ ਨੇ, ਕਈ ਤਾਂ ਪਹਿਲਾਂ ਲਿਖਦੇ ਨੇ, ਲੇਖਕ ਮਗਰੋਂ patarkaar ਬਣ ਜਾਂਦੇ ਨੇ, ਉਹ ਤਾਂ ਲਿਖਦੇ ਰਹਿ ਜਾਂਦੇ ਨੇ। ਜਿਹੜੇ ਪਹਿਲਾਂ patarkaar ਨੇ, ਮਗਰੋਂ ਲਿਖਣ ਦੀ ਕੋਸ਼ਿਸ਼ ਕਰਦੇ ਨੇ, ਉਹ ਸਾਹਿਤਕਾਰੀ 'ਚ ਕਾਮਯਾਬ ਨਹੀਂ ਹੁੰਦੇ। ਇਸ ਲਈ ਪੱਤਰਕਾਰੀ ਨੂੰ ਪੱਤਰਕਾਰੀ ਦੇ ਤੌਰ 'ਤੇ ਹੀ ਰਹਿਣਾ ਚਾਹੀਦਾ। ਜਿਹੜੇ ਪਹਿਲਾਂ ਹੀ ਲਿਖਦੇ ਨੇ, ਜਿਵੇਂ ਭੁੱਲਰ ਸਾਹਿਬ ਪਹਿਲਾਂ ਲਿਖਦੇ ਸੀ, ਹਲਵਾਰ ਵੀ ਲਿਖਦਾ ਸੀ, ਗੁਲਜ਼ਾਰ ਸੰਧੂ ਪਹਿਲਾਂ ਲਿਖਦਾ ਸੀ, ਸਵਰਾਜ ਵੀਰ ਵੀ ਪਹਿਲਾਂ ਲਿਖਦੇ ਸੀ, ਉਹ ਸਫਲ patarkaar ਵੀ ਹੋ ਗਏ ਤੇ ਸਫਲ ਲੇਖਕ ਤਾਂ ਪਹਿਲਾਂ ਹੀ ਸੀਗੇ ਉਹ। ਤੇ ਇਹ ਗੱਲਾਂ ਕਰਨੀਆਂ ਸੀ ਦੋਸਤੋ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਖਾਸ ਤੌਰ ਤੇ ਪਹਿਲੀ ਵਧਾਈ punjabi ਸਾਹਿਤ ਸਭਾ ਮਾਛੀਵਾੜਾ ਨੂੰ ਤੇ ਦੂਜੀ ਵਧਾਈ ਤੁਹਾਨੇ ਅੱਠਾਂ ਨੂੰ, ਤੇ ਬਹੁਤ ਬਹੁਤ ਮਿਹਰਬਾਨੀ।
Rampuri ਜੀ, ਮਾਸਟਰ Tellu Ram ਕੁਹਾੜਾ ਜੀ, patarkaar ਤੇ ਸਾਹਿਤਕਾਰ ਸੱਜਣੋ, ਤੁਹਾਡਾ ਅੱਜ ਦੇ ਇਸ ਸਮਾਗਮ ਵਿੱਚ ਸ਼ਮੂਲੀਅਤ ਸਾਡੇ ਲਈ ਮਾਣ ਵਾਲੀ ਗੱਲ ਹੈ। ਤੁਹਾਡਾ ਹਾਰਦਿਕ ਸਵਾਗਤ ਵੀ ਹੈ। ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਜੀ ਆਇਆਂ ਵੀ ਆਖਦਾ, ਮੇਰਾ ਫਰਜ਼ ਬਣਦਾ ਹੈ, ਕਿਉਂਕਿ ਇਸ ਪਦਾਰਥਵਾਦੀ ਯੁੱਗ ਕੋਲ ਸਭ ਤੋਂ ਜੇ ਘਾਟ ਹੈ ਤਾਂ ਸਮੇਂ ਦੀ ਘਾਟ ਹੈ। ਕਿਸੇ ਕੋਲ ਸਮਾਂ ਹੀ ਨਹੀਂ ਹੈਗਾ ਅਜਿਹੋ ਜਿਹਾ ਪ੍ਰੋਗਰਾਮਾਂ ਦਾ ਆਯੋਜਨ ਕਰ ਲੈਣਾ ਔਰ ਉਸ ਪ੍ਰੋਗਰਾਮ ਵਿੱਚ ਬੈਠ ਕੇ ਨਿੱਠ ਕੇ ਆਪਣੇ ਕੀਤੇ ਕੰਮਾਂ ਕਾਰਾਂ ਦਾ ਵਿਸ਼ਲੇਸ਼ਣ ਕਰਨਾ। ਜਿਹੜੀ ਗੱਲ ਤੁਹਾਡੇ ਪੱਤਰਕਾਰੀ ਖੇਤਰ ਨਾਲ ਸੰਬੰਧਿਤ ਹੈ, ਮੈਂ ਸਮਝਦਾ ਅਜੋਕੇ ਸਮੇਂ ਦੇ ਵਿੱਚ ਬਹੁਤ ਕੁਛ ਆਖਿਆ ਗਿਆ ਰਾਮਪੁਰੀ ਜੀ ਵੱਲੋਂ, ਮਾਸਟਰ Tellu Ram ਜੀ ਵੱਲੋਂ। ਇੱਕ ਕੰਡਿਆਂ ਦੀ ਸੇਜ ਹੈ ਪੱਤਰਕਾਰੀ। ਤੁਸੀਂ ਸੱਚ ਲਿਖੋਗੇ ਤੇ ਤੁਹਾਨੂੰ ਬਹੁਤ ਕੁਝ ਸੁਣਨਾ ਪਏਗਾ, ਬਹੁਤ ਕੁਝ ਵੇਖਣਾ ਪਏਗਾ। ਜੇ ਤੁਸੀਂ ਪੱਤਰਕਾਰੀ ਚਾਪਲੂਸੀ ਨਾਲ ਕਰੋਗੇ ਤੇ ਤੁਹਾਨੂੰ ਵਾਹ ਵਾਹ ਵੀ ਮਿਲੇਗੀ। ਪਰ ਰਸਤਾ ਆਪਾਂ ਚੁਣਨਾ ਵੀ ਆਪਾਂ ਕਿਸ ਰਸਤੇ ਨੂੰ ਪਸੰਦ ਕਰਦੇ ਹਾਂ, ਸਾਡੀ ਜ਼ਮੀਰ ਕਿੱਥੇ ਜਾ ਕੇ ਖਲੋਤੀ ਹੈ। ਬਹੁਤ ਚੁਣੌਤੀਆਂ ਨੇ ਪੱਤਰਕਾਰੀ ਖੇਤਰ ਵਿੱਚ, ਮੈਂ ਸਮਝਦਾ ਅਕਸਰ ਸਾਡਾ ਵਾਹ ਪੈਂਦਾ ਰਹਿੰਦਾ। ਕਹਿਣ ਨੂੰ ਗੱਲਾਂ ਬਹੁਤ ਕੁਛ ਆਖੀਆਂ ਜਾ ਸਕਦੀਆਂ ਨੇ, ਜਿਸ ਤਰ੍ਹਾਂ ਮਾਸਟਰ ਜੀ ਨੇ ਸੁਣਾਈ ਗੱਲ ਤੁਹਾਡੇ ਇੱਥੇ ਕੂਮ ਕਲਾਂ ਦੇ ਨੇੜੇ ਦੀ। ਪੱਤਰਕਾਰਾਂ ਦੇ ਖੇਤਰ ਦੇ ਵਿੱਚ ਵਿਚਰਦਿਆਂ ਹੋਇਆਂ ਤੁਹਾਨੂੰ ਰਾਜਨੀਤਿਕ ਲੋਕਾਂ ਦਾ ਸ਼ਿਕਾਰ ਵੀ ਹੋਣਾ ਪੈਂਦਾ ਕਈ ਵਾਰੀ। ਸਮਾਜ ਵਿੱਚ ਵਿਚਰਦਿਆਂ ਹੋਇਆਂ ਕਈ ਕੁਝ ਸਮਾਜਿਕ ਕੁਰੀਤੀਆਂ ਦਾ ਸ਼ਿਕਾਰ ਵੀ ਹੋਣਾ ਪੈਂਦਾ। ਪਰ ਤੁਸੀਂ ਸੱਚ ਦੀ ਆਵਾਜ਼ ਨੂੰ ਜੇ ਬੁਲੰਦ ਰੱਖਣਾ ਚਾਹੁੰਦੇ ਹੋ, ਆਪਣੀ ਜ਼ਮੀਰ ਦੀ ਆਵਾਜ਼ ਨੂੰ ਬੁਲੰਦ ਰੱਖਣਾ ਚਾਹੁੰਦੇ ਹੋ, ਤੇ ਅਜੋਕੇ ਸਮੇਂ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਉਹ ਕੰਡਿਆਂ ਦੀ ਸੇਜ ਹੈ। ਕੰਡਿਆਂ ਦੇ ਰਸਤੇ ਉੱਤੇ ਤੁਰਨ ਦੇ ਤੁਹਾਨੂੰ ਮੁਸ਼ਕਲਾਂ ਵੀ ਬੜੀਆਂ ਆਉਣਗੀਆਂ, ਪਰ ਸੱਚ ਦੀ ਆਵਾਜ਼ ਨੂੰ ਕਦੇ ਵੀ ਦਬਣ ਨਾ ਦਿਓ। ਇਹ ਤੁਹਾਡੇ ਹੱਥ ਵੱਸ ਹੈ। ਮੈਂ ਸਾਡੀ ਸਾਹਿਤ ਸਭਾ ਦੇ ਪ੍ਰਧਾਨ ਗੁਰਸੇਵਕ ਸਿੰਘ ਹੋਰੀਂ, ਜਿਹੜੇ ਅਜਿਹੇ ਕਾਰਜ ਕਰਦੇ ਰਹਿੰਦੇ ਨੇ, ਬਹੁਤ ਸ਼ਲਾਘਾਯੋਗ ਉੱਦਮ ਹੈ। ਜਿਸ ਤਰ੍ਹਾਂ ਦਾ ਵੀ ਸਾਡੇ ਵੱਲੋਂ, ਨਾਮਧਾਰੀ ਦਰਬਾਰ ਵੱਲੋਂ, ਸਤਿਗੁਰੂ ਜੀ ਵੱਲੋਂ ਕਿਸੇ ਵੀ ਕਿਸਮ ਦੇ ਸਹਿਯੋਗ ਦੀ ਲੋੜ ਹੁੰਦੀ, ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਹੋਇਆ ਕਿ ਤੁਸੀਂ ਬਿਨਾਂ ਪੁੱਛੇ ਵੀ ਅਜਿਹੇ ਕਾਰਜ ਕਰਦੇ ਰਹੋ, ਅਸੀਂ ਇਸ ਗੱਲ ਤੇ ਮਾਣ ਮਹਿਸੂਸ ਕਰਾਂਗੇ। ਬਹੁਤ ਧੰਨਵਾਦ ਹੈ ਇਹਨਾਂ ਦਾ।
ਤੇ ਤੁਹਾਡਾ ਇੱਥੇ ਆਉਣ ਦਾ ਫਿਰ ਮੈਂ ਆਪਣੇ ਵੱਲੋਂ, ਨਾਮਧਾਰੀ ਦਰਬਾਰ ਵੱਲੋਂ ਤੁਹਾਨੂੰ ਸਭਨਾਂ ਨੂੰ ਜੀ ਆਇਆਂ ਆਖਦਾ ਹਾਂ, ਤੁਹਾਡਾ ਹਾਰਦਿਕ ਸਵਾਗਤ ਵੀ ਕਰਦਾ ਹਾਂ, ਤੁਹਾਡੇ ਸਭਨਾਂ ਤੋਂ ਸਹਿਯੋਗ ਦੀ ਆਸ ਵੀ ਰੱਖਦਾ ਹਾਂ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਕੀ ਕਿਵੇਂ ਕਿੱਥੇ ਤੇ ਕੌਣ ਪੈ ਜੂ ਗੱਲ ਕਿਉਂ ਦੀ ਕਰਨੀ, ਇਹ ਸੇਜਾ ਸੂਲਾਂ ਦੀ ਤਰਨੀ ਪੈਂਦੀ ਨਦੀ ਬੇਤਰਨੀ। ਕਦੇ ਬਾਤ ਮੁਕਾਵੇ ਨਾ, ਕਿਉਂ ਨੀ ਝਗੜਾ ਮੁੱਕਣ ਵਾਲਾ। ਪੱਤਰਕਾਰੀ ਬੰਦੇ ਦੇ ਹੁੰਦੀ ਗਲ ਉਸਤਰਿਆਂ ਦੀ ਮਾਲਾ। ਉਹ ਲਿਖ ਝੂਠ ਨਹੀਂ ਸਕਦੇ, ਲਿਖਦੇ ਸੱਚ ਤਾਂ ਅੜਚਣ ਅੜਦੀ। ਸੱਚ ਨਾਲ ਈਰਖਾ ਹੈ, ਦੁਨੀਆ ਨਾਲ ਝੂਠ ਦੇ ਖੜਦੀ। ਉਹ ਸੱਚ ਵਾਲੀ ਥਾਂ ਤੋਂ ਜੀ ਲੋਕੀ ਵੱਟ ਜਾਂਦੇ ਨੇ ਟਾਲਾ। ਪੱਤਰਕਾਰੀ ਬੰਦੇ ਦੇ ਹੁੰਦੀ ਗਲ ਉਸਤਰਿਆਂ ਦੀ ਮਾਲਾ। ਉਹ ਜੇ ਖਾਸ ਵਜ੍ਹਾ ਕਰਕੇ ਹੋ ਜੇ ਖਬਰ ਜੇ ਕਿਤੇ ਪਛੇਤੀ, ਫਿਰ ਉਸ ਵਿਚਾਰੇ ਦੀ ਟਿੱਡੀ ਦਲ ਖਾ ਜਾਂਦਾ ਏ ਖੇਤੀ। ਹਨੇਰ ਹੀ ਛਾ ਜਾਂਦਾ, ਦਿਸਦਾ ਮੁਸ਼ਕਲ ਫੇਰ ਉਜਾਲਾ। ਪੱਤਰਕਾਰੀ ਬੰਦੇ ਦੇ ਹੁੰਦੀ ਗਲ ਉਸਤਰਿਆਂ ਦੀ ਮਾਲਾ। ਅੱਜ ਪੱਤਰਕਾਰੀ ਨੂੰ ਜਾਊ ਸਭਾ ਦੇ ਵਿੱਚ ਵਡਿਆਇਆ। ਇਹ ਸੋਭਾ ਥੋੜ੍ਹੀ ਨੀ, ਇਹ ਤਾਂ ਅਣਮੁੱਲਾ ਸਰਮਾਇਆ। ਧੰਨਵਾਦ ਸਭਾ ਦਾ ਜੀ, ਜਿਨ੍ਹਾਂ ਕੀਤਾ ਇਹ ਉਪਰਾਲਾ। ਪੱਤਰਕਾਰੀ ਬੰਦੇ ਦੀ ਹੁੰਦੀ ਗਲ ਉਸਤਰਿਆਂ ਦੀ ਮਾਲਾ। ਉਹ ਹੁਣ ਇਹਨਾਂ ਮਿੱਤਰਾਂ ਦੀ ਸੁਣੀਏ ਜੇਕਰ ਕਸ਼ਟ ਕਹਾਣੀ। ਕਈ ਥਾਵਾਂ ਉੱਤੇ ਤਾਂ ਕੀਮਤੀ ਵਾਰ ਦਿੰਦੇ ਜ਼ਿੰਦਗਾਨੀ। ਝੱਟ ਬਚਦੀ ਚਬਰੀ ਦਾ ਬਣਦਾ ਜੀਵਨ ਫੇਰ ਕਚਾਲਾ। ਮੈਂ ਪੱਤਰਕਾਰੀ ਬੰਦੇ ਦੇ ਹੁੰਦੀ ਗਲ ਉਸਤਰਿਆਂ ਦੀ ਮਾਲਾ। ਜਿਉਂ ਮੁਸ਼ਕਲ ਲਿਖ ਕਾਵਿ ਕੁਆਰੀ ਨੂੰ, ਲਿਖ ਕਾਵਿ ਕੁਆਰੀ ਨੂੰ ਆ ਕੇ ਫੇਰ ਸਭਾ ਵਿੱਚ ਬੋਲਣਾ। ਬਿਨ ਮੁਸ਼ਕਲ ਹੁੰਦਾ ਹੈ ਚਾਬੀ ਬਾਝ ਤਾਲੇ ਨੂੰ ਖੋਲ੍ਹਣਾ। ਬਿਨ ਅਕਲਾਂ ਜੁਗਤਾਂ ਦੇ ਖੁੱਲ੍ਹਦਾ ਨਹੀਂ ਕਾਵਿ ਦਾ ਤਾਲਾ। ਪੱਤਰਕਾਰੀ ਬੰਦੇ ਦੇ ਹੁੰਦੀ ਗਲ ਉਸਤਰਿਆਂ ਦੀ ਮਾਲਾ। ਸੇਖੋਂ ਲਿਖਣਾ ਚਾਹੁੰਦਾ ਸੀ, ਸਰੀਰ ਨਾ ਸਾਥ ਨਿਭਾਵੇ, ਫੜ ਕਾਨੀ ਬੱਚੀ ਨੂੰ ਮੁਖ ਤੋਂ ਬੋਲ ਕੇ ਇਉਂ ਲਿਖਾਵੇ। ਤੇ ਕਰੇ ਜੋਦੜੀ ਜੀ, ਦਾਤਾ ਰਚਨਾ ਆਪ ਲਿਖਾਲਾ, ਦਾਤਾ ਰਚਨਾ ਆਪ ਰਖਾਲਾ। ਪੱਤਰਕਾਰੀ ਬੰਦੇ ਦੀ ਏ ਹੁੰਦੀ ਗਲ ਉਸਤਰਿਆਂ ਦੀ ਮਾਲਾ।